ਜਦੋਂ ਉਹ ਆਹ ਸਟਾਰਟ ਕਰਦੇ ਸੀਗਾ।
ਸਟਾਰਟ।
ਅੱਛਾ ਬਾਈ, ਜਦੋਂ ਹੁਣ ਸੱਤਾਧਾਰੀ ਪਾਰਟੀ ਕਾਨੂੰਨ ਲੈ ਕੇ ਆਈ, ਲੱਗਦਾ ਕਿ ਇਹ ਚੀਜ਼ਾਂ ਨਾਲ ਰੁਕਣਗੀਆਂ ਜਿਹੜੀ ਬੇਅਦਬੀਆਂ ਹੁੰਦੀਆਂ ਸੀਗੀਆਂ?
ਜਿਹੜਾ ਬਾਈ ਹੁਣ ਇਸ ਟਾਈਮ ਸੱਤਾਧਾਰੀ ਪਾਰਟੀ ਮਾਨ ਸਰਕਾਰ ਜਿਹੜਾ ਬੇਅਦਬੀ ਵਾਲਾ ਬਿੱਲ ਲੈ ਕੇ ਆਈ ਆ, ਕਾਨੂੰਨ ਪਾਸ ਕੀਤਾ, ਇਹਦਾ ਅਸੀਂ ਬਾਈ ਦਿਲ ਤੋਂ ਧੰਨਵਾਦ ਕਰਦੇ ਆਂ।
ਸਮੁੱਚੇ ਪੰਥ
ਸਮੁੱਚੇ ਪੰਥ ਵੱਲੋਂ, ਸਿੱਖ ਪੰਥ ਦੇ ਵੱਲੋਂ ਧੰਨਵਾਦ ਕਰਦੇ ਆਂ ਮਾਨ ਸਰਕਾਰ ਦਾ। ਇਹ ਬਹੁਤ ਪਹਿਲਾਂ ਇਹ ਬਿੱਲ ਪਾਸ ਹੋਣੇ ਜ਼ਰੂਰੀ ਸੀ, ਕਿਉਂਕਿ ਬਾਈ ਇੱਥੇ ਕੀ ਆ, ਦਿਨੋਂ ਦਿਨ, ਦਿਨੋਂ ਦਿਨ ਸਾਡੇ ਧਾਰਮਿਕ ਗ੍ਰੰਥਾਂ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਇਹ ਲੋਕਾਂ ਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਡਰ ਹੀ ਖਤਮ ਹੋ ਗਿਆ ਸੀ। ਇੱਥੇ ਕੀ ਹੁੰਦਾ ਬਾਈ, ਮੇਰੇ ਤੇਰੇ ਵਰਗੇ ਨੇ ਬੇਅਦਬੀ ਕਰਤੀ, ਉਹਨੂੰ ਕੀ ਕੋਸ਼ਿਸ਼ ਕੀਤਾ ਜਾਂਦਾ ਸੀ, ਉਹਨੂੰ ਮੰਦਬੁੱਧੀ ਜਾਂ ਉਹਨੂੰ ਕਮਲਾ ਰਮਲਾ ਕਹਿ ਕੇ ਦਿਮਾਗੀ ਤੌਰ ਤੇ ਇਹਦੀ ਮੈਡੀਸਨ ਚੱਲਦੀ ਹੈ ਜੀ, ਕੀ ਉਹਦੀ ਮੈਡੀਸਨ ਚੱਲਦੀ ਹੈ, ਕੀ ਉਹਨੇ ਘਰੇ ਕਿਸੇ ਨੂੰ ਕੁਛ ਕਿਹਾ।
ਦਿਮਾਗੀ ਤੌਰ ਤੇ।
ਉਹ ਲਾਗੂ ਕਰਨ ਵਾਲੇ ਕੌਣ ਹੁੰਦੇ ਸੀਗੇ? ਆਪਣੇ ਚੋਂ ਹੁੰਦੇ ਸੀਗੇ ਜਿਹੜੇ ਆਪਣੇ ਵੋਟਾਂ ਵਾਲੇ, ਹਾਂਜੀ।
ਨੇੜੇ ਆ ਜਾ ਮਾੜਾ ਜਿਹਾ।
ਜਿਹੜੇ ਆ ਚਿੱਟ ਕੱਪੜ ਗਏ ਹੈਗੇ ਵੀ ਯਾਰ ਅਸੀਂ ਚਾਰ ਵੋਟਾਂ ਜੋੜ ਲਈਏ, ਸਾਡੇ ਪਿੰਡ ਦਾ ਨਾਂ ਨਾ ਬਦਨਾਮ ਹੋ ਜੇ ਵੀ ਇਹ ਸਾਡੇ ਪਿੰਡ ਦਾ ਜਾਂ ਹੋਰ ਆ, ਹਨਾ। ਉਹਨੂੰ ਮੰਨ ਲਓ ਵੀ ਉਹ ਕੇਸ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਉਭਾਰਨ ਦੀ ਨਹੀਂ। ਜੇ ਕਿਤੇ ਸਾਡੀ ਜਿਹੜਾ ਵੋਟ ਰਾਜ ਖਤਮ ਹੋ ਜੇ ਨਾ ਬਾਈ, ਵੋਟ ਰਾਜ, ਨਾ ਇਹ ਬੇਅਦਬੀਆਂ ਹੋਣ, ਨਾ ਨਸ਼ਾ ਹੋਵੇ, ਤੇ ਨਾ ਬਲਾਤਕਾਰ ਹੋਣ।
ਤਾਂ ਨਾ ਇਹ ਬੇਅਦਬੀਆਂ ਨਾ ਨਸ਼ਾ ਹੋਵੇ, ਨਾ
ਸਾਡਾ ਪੰਜਾਬ ਪਹਿਲਾਂ ਵਾਲੀ ਸੋਨੇ ਦੀ ਚਿੜੀ ਬਣ ਸਕਦਾ ਹੈ। ਜੇ ਕਿਤੇ ਅਸੀਂ ਆਪਦੇ ਪਿੰਡਾਂ 'ਚ ਖੁਸ਼ਹਾਲ ਜ਼ਿੰਦਗੀ ਜਿਉਣੀ ਆ ਤਾਂ ਸਾਨੂੰ ਏਕਤਾ ਰੱਖ ਕੇ।
ਪਰ ਉਹਦੇ ਲਈ ਸਾਡੇ ਲੋਕਾਂ ਨੂੰ ਨਹੀਂ, ਹਾਂ, ਪਰ ਇੱਕ ਗੱਲ ਆ ਬਈ, ਇਹਦੇ ਲਈ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਆਪ ਸੋਚਣਾ ਪੈਣਾ, ਕਿਉਂਕਿ ਜੇ ਇੱਥੇ ਸਾਡੇ ਗੁਰੂ ਗ੍ਰੰਥ ਸਾਹਿਬ, ਸਾਡੇ ਧਾਰਮਿਕ ਗ੍ਰੰਥ ਹੀ ਨਹੀਂ ਸੇਫ, ਅਸੀਂ ਕਿੱਥੇ ਸੇਫ ਆ?
ਲੋਕ ਰਾਜ ਦੀ ਗੱਲ ਕਰ ਰਹੇ ਹੋ।
ਜਿਹੜੇ ਗੁਰੂ ਤੋਂ ਅਸੀਂ ਆਪਣਾ ਜੀਵਨ ਜਿਉਣਾ ਸਿੱਖਿਆ ਜਾਂ ਆਪਣੇ ਅੱਗੇ ਪੀੜ੍ਹੀ ਵਧਾਉਣੀ ਆ, ਅਸੀਂ ਉਹਨੂੰ ਨਹੀਂ ਬਖਸ਼ਦੇ, ਤਾਂ ਫਿਰ ਪਿੱਛੇ ਕੀ ਰਹਿ ਗਿਆ ਬਾਈ? ਬਹੁਤ ਵਧੀਆ ਫੈਸਲਾ ਜੀ ਮਾਨ ਸਰਕਾਰ ਦੇ। ਤੁਸੀਂ ਫੈਸਲੇ ਤੋਂ ਕਿੰਨਾ ਕੁ ਖੁਸ਼ ਆ? ਅਸੀਂ ਬਹੁਤ ਧੰਨਵਾਦ
ਇੱਕ ਇਹਦੇ ਵਿੱਚ ਬਈ ਹੋਰ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਹੈ, ਜੇ ਬਿੱਲ ਆਇਆ ਹੈ, ਅੱਜ ਉਹ ਕਿੱਥੇ ਹੈ? ਉਹਨਾਂ ਨੇ ਕਿਉਂ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਬਿਆਨ ਆਇਆ?
ਸਟੇਟਮੈਂਟ ਦੇਣੀ ਜ਼ਰੂਰੀ ਹੈ।
ਕੋਈ ਕਿਉਂ ਨਹੀਂ ਆਈ?
ਨਹੀਂ, ਉਹਨਾਂ ਦੀ ਸਟੇਟਮੈਂਟ
ਕਿਤੇ ਨਾ ਕਿਤੇ ਇਹ ਸ਼ੱਕ ਦੇ ਘੇਰੇ ਚ ਆਊ।
ਹਾਂ,
ਇਹ ਕਿਉਂਕਿ ਬਾਈ ਦੇਖੋ, ਜੇ ਸਾਡਾ ਜਥੇਦਾਰ ਹੀ ਨਹੀਂ ਬੋਲਦਾ ਇਹ ਚੀਜ਼ਾਂ ਦੇ ਉੱਤੇ, ਤੇ ਯਾਰ ਆਮ ਲੋਕ ਕਿੱਥੋਂ ਬੋਲ ਪੈਣਗੇ?
ਇੱਕ ਜਥੇਦਾਰ ਉਹ ਹੁੰਦਾ ਸੀ ਅਕਾਲੀ ਫੂਲਾ ਸਿੰਘ ਵਰਗੇ, ਬਿਲਕੁਲ। ਜਿਹਨੇ ਰਾਜੇ ਨੂੰ ਕਹਿੰਦਾ ਸੀ ਕਾਣਾ ਪਿੱਛੇ ਹੋ ਕੇ ਖੜ ਜਾ।
ਦੱਸੋ, ਆ ਪਿੱਛੇ ਹੋਇਆ, ਸੱਦਿਆ ਉਹਨੇ ਉੱਥੇ ਸੁਖਬੀਰ ਨੂੰ, ਪਾਈ ਹੈ ਕਿ ਨਹੀਂ ਤਖਤੀ? ਖੜਾਇਆ ਨਾ ਉੱਥੇ ਬਾਹਰ ਚ। ਇਹ ਯਾਰ ਕਿਤੇ ਆਹ ਫੈਸਲੇ ਸਾਡੇ ਅਕਾਲ ਤਖਤ ਸਾਹਿਬ ਤੋਂ ਹੋਣ ਲੱਗ ਜਾਣ, ਮੈਂ ਨਾ ਇਹ ਸਿੱਖ ਧਰਮ ਨੂੰ ਵਧਣ ਤੋਂ, ਫੁੱਲਣ ਤੋਂ ਕੋਈ ਰੋਕ ਨਹੀਂ ਸਕਦਾ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਹੁਤ ਵਧੀਆ ਫੈਸਲਾ ਹੋਇਆ ਜੀ, ਇਹਦਾ ਸਮਰਥਨ ਕਰਦੇ ਆਂ। ਸਿੱਖ ਪੰਥ ਨੂੰ ਇਹਦੀ ਲੋੜ ਸੀ, ਤਾਂ ਕਿ ਜਿਹੜੇ ਇਹ ਮਾੜੇ ਅਨਸਰ ਆ, ਜਿਹੜੇ ਸਾਡੇ ਸਮਾਜ ਦੇ ਵਿੱਚ ਹੀ ਰਹਿੰਦੇ, ਸਾਡੇ ਘਰਾਂ 'ਚ ਹੀ ਰਹਿੰਦੇ ਆ, ਇਹਨਾਂ ਨੂੰ ਨੱਥ ਪਾਉਣੀ ਬਹੁਤ ਲੋੜ ਸੀ। ਜਿਹੜਾ ਇਹਦੇ ਵਿੱਚ ਮੈਨੂੰ ਲੱਗਦਾ ਵੀ ਉਮਰ ਭਰ ਦੀ ਕੈਦ ਹੋਈ ਆ ਨਾ, ਉਮਰ ਕੈਦ ਤੇ 10 ਲੱਖ ਦਾ ਜੁਰਮਾਨਾ, 10 ਲੱਖ ਦਾ ਜੁਰਮਾਨਾ ਬਈ।
ਜਿਹੜਾ ਬੰਦਾ ਇਹਦੇ 'ਚ ਸਾਸਤ ਘੜਦਾ, ਉਹਨੂੰ 5 ਸਾਲ ਦੀ ਸਜ਼ਾ।
5 ਸਾਲ ਦੀ, ਜਿਹੜਾ ਇਹਦੇ ਪਿੱਛੇ ਆ, ਜਿਹੜਾ ਬੰਦਾ ਜਿਹੜਾ ਕਰਾ ਰਿਹਾ ਨਾ।
ਉਹਦੇ ਮਗਰ ਕਰਾ ਰਿਹਾ।
ਜਿਹੜਾ ਕਰਵਾ ਰਿਹਾ, ਸ਼ਹਿ ਦੇ ਕੇ।
ਸ਼ਹਿ ਦੇ ਕੇ ਉਹਨੂੰ, ਪਰ ਮੈਂ ਕਹਿੰਦਾ ਵੀ ਉਹ ਵੀ ਬਰਾਬਰ ਦਾ ਹਿੱਸੇਦਾਰ ਹੋਣਾ ਜ਼ਰੂਰੀ ਸੀ।
ਬਿਲਕੁਲ, ਹਾਂ, ਇਹ ਗੱਲ ਹੈ ਜੀ।
ਇਹ ਥੋੜ੍ਹਾ ਜਿਹਾ ਇਹਦੇ ਵਿੱਚ ਵੀਕ ਪੁਆਇੰਟ ਰੱਖਿਆ ਗਿਆ। ਇਹ ਕਮੀ ਜ਼ਰੂਰ ਆ। ਇਹਦੇ ਵਿੱਚ ਕੀ ਕਰਨਾ ਸੀ?
ਮੈਂ ਕਹਿੰਦਾ ਵਾਧੂ ਹੋਣਾ
ਵਾਧੂ ਹੋਣਾ ਚਾਹੀਦਾ ਸੀ।
ਸੋਧ ਹੋ ਜਾਣੀ ਆ ਬਾਈ। ਪਹਿਲਾਂ ਮੈਂ ਤਾਂ ਨਾ ਵੀ ਜਿੰਨਾ ਕੁ ਹੋਇਆ, ਇਹ ਸਿੱਖ ਪੰਥ ਨੂੰ ਸਮੁੱਚੇ ਚਾਰੇ ਵਰਨਾਂ ਦੇ ਜਿੰਨੇ ਵੀ ਮੰਨ ਲਓ ਧਰਮ ਆ ਆਪਣੇ, ਚਾਹੇ ਉਹ ਈਸਾਈ ਹੈ, ਚਾਹੇ ਮੁਸਲਮਾਨ ਹੈ, ਚਾਹੇ ਗੀਤਾ ਹੈਗੀ, ਠੀਕ ਹੈ, ਹਿੰਦੂ ਧਰਮ ਹੈ, ਸਭ ਨੂੰ ਇਹਦੇ ਇੱਕ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਬਿੱਲ ਹੋ ਜਾਣਾ ਚਾਹੀਦਾ ਹੈ।
ਸਮਰਥਨ ਕਰਨਾ ਜ਼ਰੂਰੀ ਹੈ।
ਇੱਥੇ ਤਾਂ ਪੰਜਾਬ ਸਰਕਾਰ ਨੇ ਕਰਤਾ, ਮੈਂ ਨਾ ਕੇਂਦਰ ਸਰਕਾਰ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਧਰਮਾਂ ਨੂੰ, ਤੁਸੀਂ ਵੀ ਯਾਰ ਕਿਸੇ ਨਾ ਕਿਸੇ ਧਰਮ ਨਾਲ ਜੁੜੇ ਹੋਏ ਆ, ਤੁਸੀਂ ਵੀ ਕਿਸੇ ਨਾ ਕਿਸੇ ਮੰਨ ਲਓ ਪੈਗੰਬਰ ਨੂੰ, ਆਪਦੇ ਪੀਰ ਨੂੰ, ਕਿਸੇ ਨੂੰ ਮੰਨਦੇ ਆ। ਗੁਰੂ ਗ੍ਰੰਥ ਸਾਹਿਬ ਹੈ, ਚਾਹੇ ਉਹ ਗੀਤਾ ਹੈਗੀ, ਬੇਅਦਬੀ ਸਭ ਦੀ ਬਰਾਬਰ ਹੈ, ਹਰ ਇੱਕ ਧਰਮ 'ਚ ਹੁੰਦੀ ਹੈ। ਇਸ ਕਰਕੇ ਇਹ ਬਿੱਲ ਪਾਸ ਹੋਣਾ ਜ਼ਰੂਰੀ ਹੈ ਬਾਈ। ਬਹੁਤ ਵਧੀਆ ਸ਼ਲਾਘਾਯੋਗ ਕੰਮ ਹੈ। ਸਰਕਾਰ ਚਾਹੇ ਜਿਹੜੀ ਮਰਜ਼ੀ ਕਰਦੀ, ਪਿਛਲੀਆਂ ਕਰਦੀਆਂ ਜਾਂ ਆਉਣ ਵਾਲੀ ਕਰਦੀ ਹੈ, ਤਾਂ ਉਹਦਾ ਸਮਰਥਨ ਕਰਨਾ ਚਾਹੀਦਾ ਲੋਕਾਂ ਨੂੰ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਧੰਨਵਾਦ।